ਦਾਸ ਨੂੰ ਕੁਝ ਸਮਾਂ ਪਹਿਲਾਂ ਇੰਗਲੈਂਡ ਦੇ ਵਿੱਚ ਜਾਣ ਦਾ ਸੁਭਾਗ ਮਿਲਿਆ। ਉੱਥੇ ਇੱਕ ਲੈਸਟਰ ਸ਼ਹਿਰ ਹੈ, ਉੱਥੋਂ ਦੇ ਵਾਸੀ ਇੱਕ ਗੁਰਮੁਖ ਪਿਆਰੇ ਨਾਮ ਬਾਣੀ ਦੇ ਰਸੀਏ ਭਾਈ ਗੁਰਬਖਸ਼ ਸਿੰਘ ਜੀ ਪਟਵਾਰੀ ਨੇ। ਉਹਨਾਂ ਨੇ ਦਾਸ ਦੇ ਕੋਲ ਆ ਕੇ ਵਿਚਾਰ ਸਾਂਝੇ ਕੀਤੇ। ਉਹ ਕਹਿਣ ਲੱਗੇ, ਮੈਂ ਹੋਤੀ ਮਰਦਾਨ ਵਾਲੀ ਸੰਪਰਦਾਇ ਦੇ ਮਹਾਂਪੁਰਖ ਉਹਨਾਂ ਦੀ ਸੰਗਤ ਕਰਦਾ ਰਿਹਾ ਹਾਂ ਔਰ ਉਹਨਾਂ ਦੀ ਪ੍ਰੇਰਣਾ ਦਾ ਸਦਕਾ ਮੈਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਔਰ ਉਹਨਾਂ ਦੀ ਕਿਰਪਾ ਦਾ ਸਦਕਾ ਜਿਸ ਦਿਨ ਤੋਂ ਮੈਂ ਅੰਮ੍ਰਿਤ ਛਕਿਆ, ਤੇਤੀ ਮਾਲਾ ਮੂਲ ਮੰਤਰ ਦੀਆਂ ਮੈਂ ਹਰ ਰੋਜ਼ ਕਰਨ ਲੱਗਿਆ, ਜਿਨ੍ਹਾਂ ਤੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਔਰ ਉਹ ਤੇਤੀ ਮਾਲਾ ਰੋਜ਼ ਮੂਲ ਮੰਤਰ ਦੀਆਂ ਕਰਨ ਲੱਗਿਆ। ਲਗਾਤਾਰ ਕਰਦਿਆਂ ਹੋਇਆਂ ਸਮਾਂ ਬੀਤਦਾ ਗਿਆ ਔਰ ਉਹ ਗੁਰਮੁਖ ਪਿਆਰਾ ਇੰਗਲੈਂਡ ਦੇ ਵਿੱਚ ਪੁੱਜਿਆ ਔਰ ਉੱਥੇ ਵੀ ਉਹਨੇ ਆਪਣਾ ਉਹ ਨਿਤਨੇਮ ਜਾਰੀ ਰੱਖਿਆ। ਜਿੱਥੇ ਰੋਜ਼ ਤੇਤੀ ਮਾਲਾ ਮੂਲ ਮੰਤਰ ਦੀਆਂ ਉਹ ਫੇਰਦਾ, ਉੱਥੇ ਨਾਲ ਨਾਲ ਹੋਰ ਬਾਣੀਆਂ, ਪੰਜ ਬਾਣੀਆਂ ਦਾ ਨਿਤਨੇਮ, ਸੁਖਮਨੀ ਸਾਹਿਬ, ਆਸਾ ਜੀ ਦੀ ਵਾਰ, ਰਹਿਰਾਸ, ਕੀਰਤਨ ਸੋਹਿਲਾ, ਹੋਰ ਬਾਣੀਆਂ ਦਾ ਵੀ ਬੇਅੰਤ ਨਿਤਨੇਮ ਕਰਦਾ। ਹੁਣ ਐਸੀ ਉਸ ਗੁਰਮੁਖ ਪਿਆਰੇ ਤੇ ਗੁਰੂ ਦੀ ਕਿਰਪਾ ਹੋਈ। ਇਹ ਗੱਲ ਸੁਣੀ ਸੁਣਾਈ ਨਹੀਂ, ਉਸ ਗੁਰਮੁਖ ਪਿਆਰੇ ਨੇ ਆਪਣੇ ਮੁਖਾਰਬਿੰਦ ਤੋਂ ਆਪ ਦੱਸੀ। ਉਹ ਕਹਿਣ ਲੱਗਾ, ਇੱਥੇ ਇੱਕ ਮੁਸਲਮਾਨਾਂ ਦਾ ਪੀਰ ਆਇਆ ਹੈ ਔਰ ਉਸ ਪੀਰ ਦੇ ਮਗਰ ਬੜੀ ਦੁਨੀਆ ਲੱਗੀ, ਕਿਉਂਕਿ ਉਸਨੇ ਬੜੇ ਛਿਲੇ ਕੱਢੇ ਹੋਏ ਸਨ। ਉਹਦੇ ਵਿੱਚ ਵੀ ਰਿੱਧੀਆਂ ਸਿੱਧੀਆਂ ਕਈ ਐਸੀਆਂ ਗੈਬੀ ਸ਼ਕਤੀਆਂ ਸਨ। ਬਹੁਤ ਸਾਰੇ ਸਿੱਖ ਲੋਕ ਵੀ ਉਹਦੇ ਮਗਰ ਲੱਗੇ, ਕਿਉਂਕਿ ਲੋਕ ਸ਼ਕਤੀ ਦੇ ਪੁਜਾਰੀ ਵਧੇਰੇ ਨੇ ਤੇ ਅਕਾਲ ਪੁਰਖ ਦੇ ਉਪਾਸ਼ਕ ਘੱਟ ਨੇ। ਤੇ ਜਦੋਂ ਬਹੁਤ ਸਾਰੇ ਲੋਕ ਉਸ ਪੀਰ ਦੇ ਮਗਰ ਲੱਗੇ, ਇਹ ਕਿਸੇ ਗੁਰਮੁਖ ਪਿਆਰੇ ਨੇ ਭਾਈ ਗੁਰਬਖਸ਼ ਸਿੰਘ ਪਟਵਾਰੀ ਨੂੰ ਆ ਕੇ ਆਖਿਆ ਕਿ ਭਾਈ ਸਾਹਿਬ ਜੀ, ਪੀਰ ਸਾਹਿਬ ਆਏ ਨੇ, ਬੜੀ ਦੁਨੀਆ ਉਹਨਾਂ ਦੇ ਕੋਲ ਜਾਂਦੀ ਹੈ, ਚਲੋ ਤੁਹਾਨੂੰ ਵੀ ਉਹਨਾਂ ਦੇ ਦਰਸ਼ਨ ਕਰਵਾਈਏ। ਭਾਈ ਗੁਰਬਖਸ਼ ਸਿੰਘ ਜੀ ਕਹਿਣ ਲੱਗੇ, ਭਲਿਆ ਲੋਕਾ, ਮੈਂ ਤੇ ਬਸ ਗੁਰਦੁਆਰੇ ਜਾ ਕੇ ਸਤਿਗੁਰੂ ਦੇ ਦਰਸ਼ਨ ਦੀਦਾਰ ਕਰਦਾ ਹਾਂ ਜਾਂ ਗੁਰੂ ਦੀ ਸੰਗਤ ਦੇ, ਜਾਂ ਕੋਈ ਗੁਰਮੁਖ ਪਿਆਰਾ ਮਹਾਂਪੁਰਖ ਆ ਜਾਂਦਾ ਹੈ, ਮੈਂ ਉਹਦੇ ਕੋਲ ਜਾਂਦਾ ਹਾਂ। ਉਹ ਇੱਕ ਮੁਸਲਮਾਨ ਪੀਰ ਤੇ ਅਸੀਂ ਗੁਰੂ ਦੇ ਸਿੱਖ, ਸਾਡਾ ਉਹਦੇ ਨਾਲ ਕੀ ਸੰਬੰਧ, ਮੈਂ ਨਹੀਂ ਉਸ ਦੇ ਪਾਸ ਜਾ ਸਕਦਾ। ਫਿਰ ਉਸ ਸੱਜਣ ਨੇ ਕਿਹਾ, ਬਈ ਉੱਥੇ ਤਾਂ ਬਹੁਤ ਸਾਰੇ ਸਿੱਖ ਨੇ ਜਿਹੜੇ ਪੀਰ ਸਾਹਿਬ ਦੇ ਕੋਲ ਜਾਂਦੇ ਨੇ, ਤੁਹਾਡੇ ਜਾਣ ਦੇ ਨਾਲ ਕੀ ਹਰਜ ਹੈ? ਤਾਂ ਭਾਈ ਸਾਹਿਬ ਨੇ ਫਿਰ ਆਖਿਆ, ਨਹੀਂ, ਮੇਰਾ ਮਨ ਨਹੀਂ ਮੰਨਦਾ। ਉਹ ਸੱਜਣ ਨੇ ਫਿਰ ਉੱਤੇ ਪ੍ਰੈਸ਼ਰ ਪਾਇਆ, ਕਹਿਣ ਲੱਗਾ, ਭਾਈ ਸਾਹਿਬ ਜੀ, ਜੇ ਇੱਕ ਵਾਰੀ ਤੁਸੀਂ ਚਲੇ ਵੀ ਜਾਓਗੇ ਤਾਂ ਕੀ ਫਰਕ ਪੈਣ ਲੱਗਿਆ, ਤੁਹਾਨੂੰ ਜ਼ਰੂਰ ਜਾਣਾ ਚਾਹੀਦਾ, ਪੀਰ ਸਾਹਿਬ ਬਹੁਤ ਪਹੁੰਚੇ ਹੋਏ ਨੇ। ਚਲੋ, ਜਦੋਂ ਤਿੰਨ ਵਾਰੀ ਬਾਰ-ਬਾਰ ਆਖਿਆ ਤੇ ਉਹ ਕਹਿਣ ਲੱਗੇ, ਭਾਈ ਚੰਗਾ, ਮੇਰਾ ਤੇ ਮਨ ਨਹੀਂ ਮੰਨਦਾ, ਪਰ ਤੇਰੇ ਕਹੇ ਮੁਤਾਬਕ ਮੈਂ ਇੱਕ ਵਾਰੀ ਤੇਰੇ ਨਾਲ ਜਾ ਸਕਦਾ ਹਾਂ। ਚਲੋ, ਉਹਨਾਂ ਦੱਸਿਆ ਕਿਸੇ ਦੇ ਘਰ ਉਹਨਾਂ ਦੀ ਰਿਹਾਇਸ਼ ਸੀ। ਉਹ ਸੱਜਣ ਉਹਨਾਂ ਨੂੰ ਨਾਲ ਲੈ ਕੇ ਪੀਰ ਸਾਹਿਬ ਜੀ ਦੀ ਰਿਹਾਇਸ਼ ਤੇ ਪਹੁੰਚ ਗਿਆ ਔਰ ਉੱਥੇ ਪੀਰ ਸਾਹਿਬ ਨੇ ਆਪਣਾ ਲੰਗਰ ਚਲਾਇਆ ਹੋਇਆ ਸੀ। ਜਿਹੜਾ ਵੀ ਆਵੇ ਤੇ ਸੇਵਾਦਾਰ ਇਹ ਗੱਲ ਕਹਿਣ ਬਈ ਪਹਿਲਾਂ ਖਾਣਾ ਖਾਓ, ਲੰਗਰ ਛਕੋ। ਬਹੁਤੇ ਲੋਕ ਇਸ ਗੱਲ ਦੀ ਵਿਚਾਰ ਘੱਟ ਕਰਦੇ ਨੇ, ਪਰ ਇਸ ਗੁਰਮੁਖ ਪਿਆਰੇ ਦੇ ਗੁਰੂ ਦੀ ਰਹਿਮਤ ਸੀ। ਇਹਨੇ ਸੁਭਾਵਕ ਪੁੱਛ ਲਿਆ ਬਈ ਲੰਗਰ ਵਿੱਚ ਕੀ ਤੁਸਾਂ ਬਣਾਇਆ ਹੋਇਆ? ਤੇ ਜਦੋਂ ਇਹ ਸਵਾਲ ਕੀਤਾ ਤਾਂ ਕਿਸੇ ਨੇ ਦੱਸ ਦਿੱਤਾ ਵੀ ਇੱਥੇ ਤਾਂ ਕੁੱਠਾ ਮਾਸ ਰਿੰਨਿਆ ਹੋਇਆ। ਸਾਡੀ ਹਾਲਤ ਦੇਖੋ, ਸਿੱਖ ਵੀ ਛਕ ਰਹੇ ਸੀ, ਦੂਜੇ ਲੋਕ ਵੀ ਛਕ ਰਹੇ ਸੀ। ਤੇ ਇਸ ਗੁਰਮੁਖ ਪਿਆਰੇ ਨੇ ਆਖਿਆ, ਉਹ ਮੈਂ ਤੇ ਘਰ ਜਾ ਕੇ ਲੂਣ ਦੇ ਨਾਲ ਪ੍ਰਸ਼ਾਦਾ ਛਕ ਲਵਾਂਗਾ, ਪਰ ਮੈਂ ਇਹ ਖਾਣਾ ਨਹੀਂ ਖਾ ਸਕਦਾ, ਮੈਂ ਤੁਹਾਡਾ ਲੰਗਰ ਨਹੀਂ ਖਾ ਸਕਦਾ। ਜਦੋਂ ਉਸਨੇ ਜਵਾਬ ਦਿੱਤਾ, ਸੀ I D ਵਾਲੇ ਬੰਦੇ ਵੀ ਨਾਲ ਹੀ ਫਿਰਦੇ ਹੁੰਦੇ। ਕਿਸੇ ਨੇ ਜਾ ਕੇ ਅੰਦਰ ਪੀਰ ਨੂੰ ਦੱਸ ਦਿੱਤਾ ਕਿ ਪੀਰ ਸਾਹਿਬ ਜੀ, ਇੱਕ ਐਸਾ ਕੋਈ ਗੁਰਮੁਖ ਪਿਆਰਾ ਆਇਆ ਹੈ, ਉਹ ਕਹਿੰਦਾ ਮੈਂ ਲੰਗਰ ਨਹੀਂ ਛਕਣਾ। ਇਹ ਵੀ ਧਰਮ ਭ੍ਰਸ਼ਟ ਕਰਨ ਵਾਲੀ ਗੱਲ ਹੀ ਹੁੰਦੀ ਹੈ। ਉਹ ਕਹਿੰਦਾ ਮੈਂ ਲੰਗਰ ਨਹੀਂ ਛਕਣਾ। ਤੇ ਉਸ ਪੀਰ ਨੇ ਗੱਲ ਸੁਣਦਿਆਂ ਸਾਰ ਉਹਨੂੰ ਪੁੱਛਿਆ, ਉਹ ਕੌਣ ਹੈ, ਕਿੱਥੇ ਹੈ?
ਔਰ ਉਸੇ ਵੇਲੇ ਉਸਨੇ ਇਸ਼ਾਰਾ ਕੀਤਾ, ਉਹ ਸਾਹਮਣੇ ਸਿੰਘ ਖੜ੍ਹਾ ਹੈ। ਤੇ ਪੀਰ ਸਾਹਿਬ ਨੇ ਆਪਣੇ ਕਮਰੇ ਅੰਦਰੋਂ ਝਾਤੀ ਮਾਰ ਕੇ ਉਹ ਸਿੰਘ ਵੱਲ ਤੱਕਿਆ ਤੇ ਫਿਰ ਕੁਝ ਸਮੇਂ ਤੋਂ ਬਾਅਦ ਉਹ ਬਾਹਰ ਨਿਕਲਿਆ। ਉਸਨੇ ਦੂਰ ਖੜ੍ਹ ਕੇ ਜਿਹੜੀ ਉਹਦੇ ਵਿੱਚ ਕੋਈ ਸ਼ਕਤੀ ਸੀ, ਛਿਲੇ ਕੱਢੇ ਹੋਏ ਸਨ, ਔਰ ਉਹਨਾਂ ਨੂੰ ਵਰਤ ਕੇ ਤੇ ਸਿੰਘ ਉੱਤੇ ਆਪਣਾ ਪ੍ਰੈਸ਼ਰ, ਆਪਣਾ ਪ੍ਰਭਾਵ ਪਾਉਣਾ ਚਾਹਿਆ। ਉਸ ਗੁਰਮੁਖ ਸਿੰਘ ਪਟਵਾਰੀ ਨੇ ਇਹ ਬਚਨ ਦੱਸਿਆ। ਉਹ ਕਹਿੰਦਾ ਜਦੋਂ ਉਸ ਪੀਰ ਨੇ ਮੇਰੇ ਉੱਤੇ ਆਪਣਾ ਕੋਈ ਮੰਤਰ ਸ਼ਕਤੀ ਦਾ, ਕੋਈ ਤੰਤਰ ਸ਼ਕਤੀ ਦਾ ਪ੍ਰਭਾਵ ਪਾਉਣਾ ਚਾਹਿਆ, ਮੇਰੇ ਵੱਲ ਇੱਕ ਟੱਕ ਦੇਖਦਾ ਰਿਹਾ। ਕੁਝ ਸਮੇਂ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਣ ਲੱਗਿਆ ਜਿਵੇਂ ਕਿ ਮੇਰਾ ਸਰੀਰ ਬਿਲਕੁਲ ਜੜ ਹੋਣ ਲੱਗਿਆ। ਮੈਂ ਸੋਚਿਆ ਬਈ ਇਹ ਕੀ ਹੋ ਰਿਹਾ ਹੈ, ਮੈਨੂੰ ਕੁਝ ਨਹੀਂ ਪਤਾ ਸੀ ਇਹ ਕੌਣ ਕੀ ਕਰ ਰਿਹਾ ਹੈ। ਪਰ ਮੇਰੇ ਤੇ ਗੁਰੂ ਨਾਨਕ ਸਾਹਿਬ ਜੀ ਨੇ ਰਹਿਮਤ ਕੀਤੀ। ਮੂਲਮੰਤਰ ਦਾ ਜਾਪ ਮੈਂ ਪਹਿਲਾਂ ਵੀ ਕਰਦਾ ਸੀ ਤੇ ਮੇਰਾ ਉਸੇ ਵੇਲੇ ਧਿਆਨ, ਮੇਰੀ ਸੁਰਤ ਮੂਲ ਮੰਤਰ ਦੇ ਵਿੱਚ ਜੁੜ ਗਈ। ਜਦੋਂ ਮੈਂ ਮੂਲ ਮੰਤਰ ਦਾ ਸਿਮਰਨ ਸ਼ੁਰੂ ਕੀਤਾ, ਬਸ ਇੱਕ ਦੋ ਮਿੰਟ ਦੀ ਗੱਲ ਹੀ ਸੀ, ਉਹ ਐਸੀ ਗੁਰੂ ਨਾਨਕ ਸਾਹਿਬ ਜੀ ਦੀ ਕਲਾ ਵਰਤੀ, ਉਹ ਪੀਰ ਜਿਹੜਾ ਮੇਰੇ ਤੇ ਆਪਣਾ ਮੰਤਰ ਚਲਾ ਰਿਹਾ ਸੀ, ਉਸੇ ਪੀਰ ਤੇ ਉਹ ਉਲਟਾ ਪਿਆ। ਉਹਨੂੰ ਐਸਾ ਚੱਕਰ ਆਇਆ ਤੇ ਉਹ ਮੂੰਹ ਪਰਨੇ ਪੀਰ ਪਰੇ ਦੂਰ ਜਾ ਡਿੱਗਿਆ। ਉਹਦਾ ਸਿਰ ਪੱਕੇ ਥਾਂ ਤੇ ਕੰਧ ਵਿੱਚ ਵੱਜਿਆ ਤੇ ਸਿਰ ਪਾਟ ਗਿਆ, ਲਹੂ ਨਿਕਲਣ ਲੱਗਿਆ ਤੇ ਜਿਹੜੇ ਉਹਦੇ ਸ਼ਰਧਾਲੂ ਸੀ ਸਾਰੇ ਘਬਰਾ ਗਏ ਵੀ ਇਹ ਕੀ ਭਾਣਾ ਵਰਤਿਆ। ਪਰ ਕਿਸੇ ਨੂੰ ਕੋਈ ਪਤਾ ਨਹੀਂ ਇਹ ਕੀ ਹੋ ਰਿਹਾ। ਇਹ ਜਿਹੜੀਆਂ ਅੰਦਰੂਨੀ ਸ਼ਕਤੀਆਂ ਸੀ ਉਹਨਾਂ ਦਾ ਮੁਕਾਬਲਾ ਸੀ। ਅਖੀਰ ਉਹ ਭਾਈ ਗੁਰਬਖਸ਼ ਸਿੰਘ ਨੇ ਮਨ ਵਿੱਚ ਵਿਚਾਰ ਕੀਤੀ ਬਈ ਸਾਰਿਆਂ ਦਾ ਧਿਆਨ ਹੁਣ ਮੇਰੇ ਵੱਲ ਆ ਗਿਆ, ਕਿਉਂਕਿ ਇਹ ਪੀਰ ਮੇਰੇ ਲਈ ਬਾਹਰ ਆਇਆ ਹੈ, ਮੈਂ ਉਸ ਦਾ ਖਾਣਾ ਨਹੀਂ ਖਾਧਾ, ਉਹਨੇ ਕੁਝ ਮੇਰੇ ਤੇ ਕੀਤਾ ਹੈ ਤੇ ਮੇਰੇ ਗੁਰੂ ਨੇ ਕਿਰਪਾ ਕੀਤੀ ਤੇ ਉਲਟਾ ਉਹਦੇ ਉੱਤੇ ਅਸਰ ਹੋਇਆ, ਕਿਧਰੇ ਐਸਾ ਨਾ ਹੋਵੇ ਇਸ ਪੀਰ ਦੇ ਜਿਹੜੇ ਮੁਰੀਦ ਨੇ ਉਹ ਮੈਨੂੰ ਇੱਥੇ ਫੜ ਲੈਣ ਤੇ ਜਾਂ ਮੇਰੇ ਨਾਲ ਕੋਈ ਨਾ ਕੋਈ ਦੁਰਵਿਵਹਾਰ ਕਰਨ, ਇਸ ਲਈ ਇਹ ਚੰਗੀ ਗੱਲ ਨਹੀਂ। ਉਹ ਵਿਚਾਰਾ ਇਕੱਲਾ ਗੁਰਮੁਖ ਪਿਆਰਾ ਉੱਥੋਂ ਖਿਸਕਿਆ ਤੇ ਆਪਣੇ ਘਰ ਆ ਗਿਆ।
ਪੀਰ ਨੂੰ ਚੁੱਕ ਕੇ ਹਸਪੀਟਲ ਲੈ ਗਏ, ਟਾਂਕੇ ਲੱਗੇ ਤੇ ਕਈ ਦਿਨ ਤੋਂ ਬਾਅਦ ਛੁੱਟੀ ਮਿਲੀ, ਫਿਰ ਆਪਣੇ ਘਰ ਆਇਆ। ਤੇ ਉਸ ਪੀਰ ਨੇ ਜਿਹੜੇ ਖਾਸ ਉਹਦੇ ਸਿੱਖ ਮੁਰੀਦ ਬਣੇ ਹੋਏ ਸਨ, ਉਹਨਾਂ ਨੂੰ ਆਪਣੇ ਕੋਲ ਸੱਦਿਆ, ਗੱਲ ਕੋਈ ਨਹੀਂ ਦੱਸੀ। ਉਹਨਾਂ ਨੂੰ ਕਹਿਣ ਲੱਗਾ, ਜਿਹੜਾ ਗੁਰਮੁਖ ਪਿਆਰਾ ਉਸ ਦਿਨ ਆਇਆ ਸੀ ਉਹਨੂੰ ਮੇਰੇ ਕੋਲ ਲਿਆਓ। ਉਹ ਸਾਰੇ ਹੈਰਾਨ ਹੋਏ ਵੀ ਇਸ ਪੀਰ ਦੇ ਦਰਸ਼ਨਾਂ ਨੂੰ ਤੇ ਅਸੀਂ ਤੇ ਤਰਸਦੇ ਹਾਂ, ਸਾਨੂੰ ਸਮਾਂ ਨਹੀਂ ਮਿਲਦਾ, ਪਰ ਇਹ ਪੀਰ ਉਸ ਗੁਰਮੁਖ ਪਿਆਰੇ ਨੂੰ ਆਪ ਬੁਲਾ ਰਿਹਾ ਹੈ। ਚਲੋ ਉਹ ਉਸ ਦੇ ਘਰ ਗਏ ਤੇ ਜਾ ਕੇ ਕਹਿਣ ਲੱਗੇ, ਤੁਹਾਨੂੰ ਪੀਰ ਸਾਹਿਬ ਯਾਦ ਕਰ ਰਹੇ ਨੇ, ਤੁਸੀਂ ਜ਼ਰੂਰ ਚੱਲੋ। ਉਸ ਗੁਰਮੁਖ ਪਿਆਰੇ ਨੇ ਆਖਿਆ, ਭਰਾਵੋ ਮੈਂ ਨਹੀਂ ਜਾਣਾ, ਅੱਗੇ ਮੈਂ ਇੱਕ ਵਾਰੀ ਗਲਤੀ ਕਰ ਲਈ, ਪਰ ਹੁਣ ਮੈਂ ਦੁਬਾਰਾ ਨਹੀਂ ਕਰਾਂਗਾ। ਉਹ ਵਾਪਸ ਮੁੜ ਗਏ, ਕਹਿਣ ਲੱਗੇ ਪੀਰ ਸਾਹਿਬ ਉਹ ਨਹੀਂ ਆਉਂਦਾ। ਪੀਰ ਨੇ ਆਖਿਆ, ਜਿਵੇਂ ਵੀ ਹੋ ਸਕਦਾ ਹੈ ਬੇਨਤੀ ਕਰੋ, ਮੈਨੂੰ ਤਰਲਾ ਕਰੋ, ਉਹਨੂੰ ਇੱਕ ਵਾਰ ਜ਼ਰੂਰ ਲਿਆਓ। ਉਹ ਦੂਜੀ ਵਾਰ ਫਿਰ ਗਏ, ਮੈਨੂੰ ਤਰਲਾ ਕੀਤਾ, ਕਹਿਣ ਲੱਗੇ ਭਾਈ ਸਾਹਿਬ ਜੀ ਸਾਨੂੰ ਖਾਸ ਤਾਕੀਦ ਕਰਕੇ ਭੇਜਿਆ, ਤੁਹਾਨੂੰ ਜ਼ਰੂਰ ਅਸਾਂ ਲੈ ਕੇ ਜਾਣਾ। ਉਹ ਕਹਿਣ ਲੱਗਾ, ਭਰਾਵੋ ਮੈਂ ਸੱਚੀ ਗੱਲ ਦੱਸਾਂ? ਉਹ ਕਹਿੰਦੇ ਦੱਸ। ਕਹਿੰਦੇ ਅੱਗੇ ਉਹ ਪੀਰ ਨੂੰ ਚੱਕਰ ਆਇਆ ਸੀ, ਉਹਦਾ ਸਿਰ ਪਾਟ ਗਿਆ, ਤੇ ਜੇ ਕੱਲ੍ਹ ਨੂੰ ਕੁਛ ਹੋ ਗਿਆ ਤੁਸੀਂ ਮੇਰੇ ਦੁਆਲੇ ਹੋ ਜਾਣਾ, ਇਸ ਲਈ ਮੈਂ ਨਹੀਂ ਜਾਣਾ। ਉਹ ਹੈਰਾਨ ਹੋਏ। ਅਖੀਰ ਤੀਜੀ ਵਾਰ ਪੀਰ ਨੇ ਫਿਰ ਆਖਿਆ, ਜਾਓ ਉਸ ਨੂੰ ਜਾ ਕੇ ਇਹ ਗਰੰਟੀ ਦਿਓ ਤੇ ਕੋਈ ਉਸ ਨੂੰ ਅਲਫ ਤੋਂ ਬੇ ਨਹੀਂ ਆਖੇਗਾ, ਇੱਕ ਵਾਰੀ ਮੈਨੂੰ ਦਰਸ਼ਨ ਜ਼ਰੂਰ ਦੇ ਜਾਵੇ। ਤੇ ਜਦੋਂ ਤੀਜੀ ਵਾਰ ਬੰਦੇ ਭੇਜੇ ਤੇ ਚਲੇ, ਉਸ ਗੁਰਮੁਖ ਪਿਆਰੇ ਨੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਉੱਠ ਕੇ ਤੁਰ ਪਿਆ। ਜਦੋਂ ਪੀਰ ਦੇ ਕੋਲ ਗਿਆ ਤੇ ਪੀਰ ਉਹਦੇ ਸਵਾਗਤ ਲਈ ਅੱਗੇ ਖੜਾ ਹੈ, ਘਰ ਤੋਂ ਬਾਹਰ ਨਿਕਲ ਕੇ। ਸਾਰੇ ਸਿੰਘ ਹੈਰਾਨ ਨੇ, ਸਾਰੇ ਦੇਖਣ ਵਾਲੇ ਹੈਰਾਨ ਨੇ। ਉਸ ਪੀਰ ਨੇ ਸਭ ਨੂੰ ਆਖਿਆ, ਤੁਸੀਂ ਸਾਰੇ ਬਾਹਰ ਖੜੋ। ਕੱਲੇ ਉਸ ਗੁਰਮੁਖ ਪਿਆਰੇ ਨੂੰ ਆਪਣੇ ਕਮਰੇ ਵਿੱਚ ਜਿੱਥੇ ਉਹਦਾ ਆਸਣ ਸੀ ਉੱਥੇ ਲੈ ਗਿਆ। ਭਾਈ ਗੁਰਬਖਸ਼ ਸਿੰਘ ਜੀ ਨੇ ਇਹ ਬਚਨ ਆਪ ਦੱਸਿਆ। ਉਹ ਕਹਿਣ ਲੱਗੇ, ਉਸ ਪੀਰ ਨੇ ਉਸ ਕਮਰੇ ਦੇ ਵਿੱਚ ਲਿਜਾ ਕੇ ਜਿੱਥੇ ਉਹਦਾ ਆਪਣਾ ਆਸਣ ਵਿਛਾਇਆ ਹੋਇਆ ਸੀ ਤੇ ਮੈਨੂੰ ਕਹਿਣ ਲੱਗਾ, ਤੂੰ ਇਹਦੇ ਉੱਤੇ ਬੈਠ। ਉਹ ਕਹੇ, ਮੈਂ ਇਸ ਤੇ ਨਹੀਂ ਬੈਠ ਸਕਦਾ, ਇਹ ਤੁਹਾਡਾ ਆਸਣ ਹੈ। ਨਹੀਂ, ਤੁਹਾਨੂੰ ਬਹਿਣਾ ਪਵੇਗਾ। ਚਲੋ ਮੱਲੋ ਮੱਲੀ ਉਹਨਾਂ ਨੂੰ ਆਪਣੇ ਆਸਣ ਤੇ ਬੈਠਾਇਆ। ਉਸ ਤੋਂ ਬਾਅਦ ਉਸ ਪੀਰ ਨੇ ਦਸ ਹਜ਼ਾਰ ਪਾਉਂਡ, ਆ ਸੁਣਨ ਵਾਲੀ ਗੱਲ ਹੈ ਗੌਰ ਦੇ ਨਾਲ, ਦਸ ਹਜ਼ਾਰ ਪਾਉਂਡ ਤੇ ਇੱਕ ਬੜੀ ਕੀਮਤੀ ਤਸਬੀਹ, ਪਤਾ ਨਹੀਂ ਹੀਰੇ ਮੋਤੀਆਂ ਦੀ ਹੋਵੇਗੀ, ਉਹ ਉਸ ਗੁਰਮੁਖ ਪਿਆਰੇ ਨੂੰ ਭੇਟ ਕੀਤੀ। ਉਹਨੂੰ ਕਹਿਣ ਲੱਗਾ, ਬਈ ਮੈਂ ਤੇਥੋਂ ਹੈਰਾਨ ਹਾਂ, ਮੈਂ ਮੁਹੰਮਦ ਸਾਹਿਬ ਦੀ ਬੰਸ ਦੇ ਵਿੱਚੋਂ ਹਾਂ, ਚੌਦ੍ਹਵੀਂ ਗੱਦੀ ਤੇ ਹਾਂ, ਮੈਂ ਅਠਾਰਾਂ ਛਿਲੇ ਕੱਢੇ ਨੇ। ਉਹਨੇ ਸਾਰੀ ਆਪਣੀ ਵਿਥਿਆ ਦੱਸੀ। ਮੇਰੇ ਵਿੱਚ ਬੜੀ ਸ਼ਕਤੀ ਹੈ, ਮੇਰੇ ਸਾਹਮਣੇ ਕੋਈ ਨਹੀਂ ਖਲੋ ਸਕਦਾ। ਮੈਂ ਆਪਣੀ ਉਸ ਮੰਤਰ ਸ਼ਕਤੀ ਨਾਲ ਸਾਰਿਆਂ ਨੂੰ ਵਸ ਕੀ ਕਰ ਲੈਣਾ ਹਾਂ, ਪਰ ਇੱਕ ਤੂੰ ਇਹੋ ਜਿਹਾ ਗੁਰੂ ਦਾ ਸਿੱਖ ਟੱਕਰਿਆ ਹੈ ਜਿਸ ਨੇ ਮੇਰੀਆਂ ਵੀ ਪੁੱਠੀਆਂ ਛਾਲਾਂ ਲਵਾ ਦਿੱਤੀਆਂ। ਮੈਨੂੰ ਦੱਸ ਤੇਰੇ ਪਾਸ ਉਹ ਕਿਹੜੀ ਸ਼ਕਤੀ ਹੈ, ਮੈਨੂੰ ਇਹ ਦੱਸ। ਉਹ ਭਾਈ ਗੁਰਮੁਖ ਸਿੰਘ ਗੁਰੂ ਦਾ ਪਿਆਰਾ, ਉਹ ਮਨ ਵਿੱਚ ਸੋਚਣ ਲੱਗਿਆ ਵੀ ਹੋ ਕੀ ਰਿਹਾ। ਉਹ ਬਿਲਕੁਲ ਸਾਧ ਮੁਰਾਦਾ, ਕਿਰਤ ਕਰਕੇ ਖਾਣ ਵਾਲਾ, ਉਹ ਪੀਰ ਦੀ ਪੂਜਾ ਹੋ ਰਹੀ ਹੈ, ਵੀ ਹੋ ਕੀ ਰਿਹਾ। ਉਹ ਕਹਿੰਦਾ ਵੀ ਮੈਨੂੰ ਮੇਰੇ ਕੋਲੇ ਕੋਈ ਮੈਂ ਛਿਲਾ ਨਹੀਂ ਕੱਢਿਆ, ਕੋਈ ਕੁਛ ਹੋਰ ਨਹੀਂ ਕੀਤਾ, ਮੈਂ ਕੁਝ ਨਹੀਂ ਤੈਨੂੰ ਦੱਸ ਸਕਦਾ। ਉਹ ਪੀਰ ਕਹਿਣ ਲੱਗਾ, ਦੇਖ ਮੈਂ ਤੈਨੂੰ ਆਪਣੀ ਸਾਰੀ ਦਿਲ ਦੀ ਗੱਲ, ਗੁਪਤ ਗੱਲ ਦੱਸ ਚੁੱਕਿਆ ਹਾਂ, ਤੇ ਤੇਰਾ ਵੀ ਫਰਜ਼ ਬਣਦਾ ਤੂੰ ਵੀ ਮੈਨੂੰ ਆਪਣੀ ਦਿਲ ਦੀ ਗੱਲ ਦੱਸ ਦੇਵੇਂ। ਉਹ ਕਹਿੰਦਾ, ਭਾਈ ਕੋਈ ਗੱਲ ਹੋਵੇ ਤਾਂ ਮੈਂ ਦੱਸਾਂ, ਸਾਰਾ ਕੁਝ ਐਨ ਦੁਨੀਆ ਦੇ ਸਾਹਮਣੇ ਪ੍ਰਗਟ ਹੀ ਬਖਸ਼ਿਸ਼ ਕੀਤਾ ਹੈ, ਇਸ ਲਈ ਕੋਈ ਗੁਪਤ ਗੱਲ ਤੇ ਹੋਵੇ ਮੈਂ ਦੱਸਾਂ। ਅਖੀਰ ਉਹ ਕਹਿਣ ਲੱਗਾ, ਨਹੀਂ, ਤੁਹਾਨੂੰ ਦੱਸਣਾ ਹੀ ਪਵੇਗਾ। ਤਾਂ ਉਸਨੇ ਉਸ ਵੇਲੇ ਬੜੇ ਵੈਰਾਗ ਤੇ ਪ੍ਰੇਮ ਦੇ ਵਿੱਚ ਆ ਕੇ ਬਚਨ ਕੀਤਾ। ਕਹਿਣ ਲੱਗਾ, ਪੀਰ ਸਾਹਿਬ, ਇਹ ਮੇਰੇ ਗੁਰੂ ਨਾਨਕ ਸਾਹਿਬ ਦੀ, ਕਲਗੀਧਰ ਪਾਤਸ਼ਾਹ ਦੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਮੈਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ, ਮੂਲ ਮੰਤਰ ਦਾ ਤੇਤੀ ਮਾਲਾ ਹਰ ਰੋਜ਼ ਕਰਨ ਦਾ ਨਿਤਨੇਮ ਬਣਾਇਆ ਹੈ। ਬਾਕੀ ਹੋਰ ਬਾਣੀਆਂ ਦਾ ਨਿਤਨੇਮ ਮੈਂ ਹਰ ਰੋਜ਼ ਕਰਦਾ ਹਾਂ, ਜਿੰਨੀ ਗੁਰੂ ਕਿਰਪਾ ਕਰਦਾ ਹੈ। ਮੈਂ ਸਵੇਰੇ ਤਿੰਨ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਆਪਣਾ ਪੂਰਾ ਨਿਤਨੇਮ ਕਰਦਾ ਹਾਂ। ਉਸ ਤੋਂ ਬਾਅਦ ਗੁਰਦੁਆਰੇ ਆ ਕੇ ਦਰਸ਼ਨ ਦੀਦਾਰੇ ਕਰਦਾ ਹਾਂ। ਮੈਂ ਕੋਈ ਸ਼ਿਲਾ ਨਹੀਂ ਕੱਢਿਆ, ਕੋਈ ਕਿਸੇ ਤੋਂ ਮੰਤਰ ਨਹੀਂ ਸਿੱਖਿਆ, ਸਿਰਫ ਮੈਂ ਆਪਣੇ ਗੁਰੂ ਦਾ ਮੰਤਰ ਹੀ ਪੜ੍ਹਦਾ ਹਾਂ, ਮੂਲ ਮੰਤਰ ਹੀ ਪੜ੍ਹਦਾ ਹਾਂ। ਇਸ ਤੋਂ ਬਾਅਦ ਮੈਨੂੰ ਹੋਰ ਕੋਈ ਕਿਸੇ ਗੱਲ ਦਾ ਪਤਾ ਨਹੀਂ। ਜਦੋਂ ਇੰਨੀ ਗੱਲ ਦੱਸੀ ਤੇ ਪੀਰ ਨੇ ਉਸ ਵੇਲੇ ਉਹਦੇ ਮੂਹਰੇ ਨਮਸਕਾਰ ਕੀਤੀ, ਸਿਜਦਾ ਕੀਤਾ। ਕਹਿਣ ਲੱਗਾ, ਧੰਨ ਹੈ ਤੂੰ ਗੁਰਸਿੱਖਾ ਜਿਸ ਨੇ ਆਪਣੇ ਗੁਰੂ ਦੇ ਮੰਤਰ ਦੀ, ਮੂਲ ਮੰਤਰ ਦੀ ਸਾਧਨਾ ਕੀਤੀ, ਆਰਾਧਨਾ ਕੀਤੀ, ਪਰ ਤੇਰੇ ਵਿੱਚ ਸ਼ਕਤੀ ਇੰਨੀ ਹੈ, ਵੱਡੇ ਵੱਡੇ ਪੀਰ ਵੀ ਤੇਰੇ ਅੱਗੇ ਝੁਕ ਸਕਦੇ ਨੇ, ਪਰ ਤੂੰ ਆਪਣੀ ਸਾਦੀ ਜ਼ਿੰਦਗੀ ਬਸਰ ਕਰ ਰਿਹਾ ਹਾਂ। ਇਹ ਬੜੀ ਤੇਰੇ ਤੇ ਗੁਰੂ ਦੀ ਰਹਿਮਤ ਹੈ।
ਇੰਨੀ ਗੱਲ ਕਹਿ ਕੇ ਉਹ ਗੁਰੂ ਦਾ ਪਿਆਰਾ ਗੁਰਸਿੱਖ ਉਸਦੇ ਕਮਰੇ ਤੋਂ ਬਾਹਰ ਆਇਆ। ਨਾ ਉਸਨੇ ਉਸ ਦੀ ਭੇਟਾ ਵੱਲ ਧਿਆਨ ਦਿੱਤਾ, ਨਾ ਉਹਦੀ ਕਿਸੇ ਲਿਹਾਜ਼ ਦੇ ਵਿੱਚ ਜਾਂ ਭੈ ਦੇ ਵਿੱਚ ਆ ਕੇ ਕੋਈ ਕਮਜ਼ੋਰੀ ਦਿਖਾਈ, ਬਲਕਿ ਸੱਚੋ ਸੱਚ ਦੱਸ ਕੇ ਉਹ ਬਾਹਰ ਨਿਕਲ ਆਇਆ। ਉਸ ਤੋਂ ਬਾਅਦ ਉਸ ਗੁਰਮੁਖ ਪਿਆਰੇ ਦਾ ਕਹਿਣਾ ਸੀ ਕਿ ਵੀਹ ਸਾਲ ਹੋ ਗਏ ਨੇ, ਉਹ ਪੀਰ ਮੁੜ ਕੇ ਇੱਥੇ ਨਹੀਂ ਆਇਆ। ਇਹ ਮੂਲਮੰਤਰ ਦੀ ਸ਼ਕਤੀ। ਆਪਾਂ ਤੇ ਹੁਣ ਅਭਿਆਸ ਕਮਾਈ ਕੁਛ ਕਰਦੇ ਨਹੀਂ ਤੇ ਗੱਲੀਂ ਗੱਲੀਂ ਆਪਾਂ ਸਾਰਾ ਕੁਛ ਲੈਣ ਦਾ ਯਤਨ ਕਰਦੇ ਹਾਂ। ਜਿਨ੍ਹਾਂ ਤੇ ਗੁਰੂ ਦੀ ਰਹਿਮਤ ਹੁੰਦੀ ਹੈ ਤੇ ਭਾਈ ਉਹ ਮੂਲਮੰਤਰ ਦਾ ਜਾਪ ਅਭਿਆਸ ਕਰਦੇ ਨੇ, ਉਹਨਾਂ ਤੇ ਬੜੀ ਗੁਰੂ ਦੀ ਬਖਸ਼ਿਸ਼ ਵੀ ਹੁੰਦੀ ਹੈ।